ਹਰਿਮੰਦਰ ਸਾਹਿਬ ਦੀ ਧਰਤੀ ਉਹ ਹੈ ਜਿਸ ਧਰਤੀ ਦੇ ਦਰਸ਼ਨਾਂ ਵਾਸਤੇ ਆਪਾਂ ਰੋਜ਼ ਅਰਦਾਸ ਕਰਦੇ ਹਾਂ। ਅੱਜ ਵੀ ਸਮਾਗਮ ਹੈ, ਅੱਜ ਵੀ ਅਰਦਾਸ ਹੋਣੀ ਹੈ ਦੀਵਾਨ ਦੀ ਸਮਾਪਤੀ ਤੋਂ। ਅਰਦਾਸ ਦੇ ਵਿੱਚ ਗੁਰਮੁਖ ਪਿਆਰੇ ਸਿੰਘ ਅਰਦਾਸ ਕਰਦੇ ਨੇ, ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ। ਅਰਦਾਸ ਵਿੱਚ ਆਪਾਂ ਰੋਜ਼ ਦਰਸ਼ਨ ਦੀ ਦਾਤ ਮੰਗਦੇ ਹਾਂ, ਇਸ਼ਨਾਨ ਦੀ ਦਾਤ ਮੰਗਦੇ ਹਾਂ, ਜਿਨ੍ਹਾਂ ਦੇ ਬਾਬਤ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਹਿਮਤਾਂ ਭਰੀਆਂ ਬਚਨ ਕਹੇ ਨੇ। ਮੌੜ ਸਾਹਿਬ ਦੀ ਧਰਤੀ ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਵਿਆਹੁਣ ਵਾਸਤੇ ਗਏ ਨਾ ਮਾਤਾ ਗੰਗਾ ਜੀ ਨੂੰ, ਤੇ ਉਹਨਾਂ ਦੀ ਸਾਲੀ ਏ ਹਰਹਾਂ। ਆਮ ਵਿਆਹਾਂ ਦੇ ਵਿੱਚ ਜੀਜੇ ਤੇ ਸਾਲੀ ਦੇ ਵਿਚਾਰ ਸ਼ੁਗਲਮਈ ਵਿਚਾਰ ਹੁੰਦੇ ਨੇ। ਤੇ ਹਰਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪੁੱਛਿਆ, ਕਹਿੰਦੇ, ਜੀਜਾ ਜੀ, ਛੰਦ ਸੁਣਾ ਦਿਓ। ਸਤਿਗੁਰਾਂ ਨੇ ਫਿਰ ਛੰਦ ਸੁਣਾਏ ਨੇ। ਗੁਰਬਾਣੀ ਵਿੱਚ ਅੰਕਿਤ ਹੈ, ਡਿਠੇ ਸਭੈ ਥਾਵ ਨਹੀਂ ਤੁਧ ਜਿਹਿਆ, ਬੰਦੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਬਸਤੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਹਾ ਨਾਨਕ ਕਸਮਲ ਜਾਏ ਨਹਾਏ ਰਾਮਦਾਸ ਸਰ। ਕਹਿੰਦੇ ਸਾਰੇ ਥਾਂ ਦੇਖੇ ਨੇ, ਪਰ ਹਰਿਮੰਦਰ ਸਾਹਿਬ ਵਰਗੀ ਧਰਤੀ ਵਾਲੀ ਜਗ੍ਹਾ ਨਹੀਂ ਕਿਤੇ। ਜਿਸ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਰਨ ਪਾਏ ਨੇ, ਜਿਸ ਧਰਤੀ ਦੇ ਉੱਤੇ ਗੁਰੂ ਅਮਰਦਾਸ ਮਹਾਰਾਜ ਜੀ ਵਸਾਉਣ ਵਾਸਤੇ ਹੁਕਮ ਕੀਤਾ ਸੀ ਗੁਰੂ ਰਾਮਦਾਸ ਮਹਾਰਾਜ ਜੀ ਨੇ, ਜਿਸ ਧਰਤੀ ਉੱਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਰਹਿਮਤਾਂ ਵਰਸਾਈਆਂ ਨੇ, ਜਿਸ ਧਰਤੀ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਦੀ ਇਮਾਰਤ ਬਣਾਈ ਹੈ, ਜਿਸ ਧਰਤੀ ਦੇ ਉੱਤੇ ਆਦਿ ਗ੍ਰੰਥ ਦੀ ਸੰਪਾਦਨਾ ਕੀਤੀ ਗਈ, ਉਹ ਧਰਤੀ ਹੈ ਹਰਿਮੰਦਰ ਸਾਹਿਬ ਦੀ ਧਰਤੀ। ਸਿੱਖਾਂ ਨੇ ਇਮਾਰਤ ਤਿਆਰ ਕਰਵਾਈ ਕੀਤੀ ਹੈ, ਦਰਬਾਰ ਸਾਹਿਬ ਦੀ ਇਮਾਰਤ ਤਿਆਰ ਹੋ ਗਈ। ਆਪਾਂ ਵੀ ਜਦੋਂ ਘਰਾਂ ਦੇ ਵਿੱਚ ਕੋਈ ਮਕਾਨ ਬਣਾਈਏ, ਆਪਾਂ ਸਲਾਬੇ ਦਾ ਬੜਾ ਖਾਸ ਦੇਖੀਦਾ, ਧਿਆਨ ਰੱਖੀਦਾ ਵੀ ਸਾਡਾ ਮਕਾਨ ਬਣ ਰਿਹਾ ਹੈ, ਕਿਤੇ ਇਹਨੂੰ 5-7 ਸਾਲ ਬਾਅਦ ਸਲਾਬਾ ਹੀ ਨਾ ਆ ਜਾਵੇ। ਦਰਬਾਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਣਾਇਆ ਹੈ, ਜਿਹੜਾ ਪਾਣੀ ਦੇ ਵਿੱਚ ਇਮਾਰਤ ਰਹਿਣੀ ਸੀ ਤੇ ਸਲਾਬੇ ਦਾ ਮਹਾਰਾਜ ਨੇ ਵੀ ਬੜਾ ਖਿਆਲ ਰੱਖਿਆ ਵੀ ਕਿਤੇ ਇਸ ਇਮਾਰਤ ਨੂੰ ਨਾ ਸਲਾਬਾ ਲੱਗ ਜਾਵੇ। ਕਿਹੜਾ ਸੀਮਟ ਵਰਤਿਆ ਗਿਆ ਹੋਵੇਗਾ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ? ਸਪੈਸ਼ਲ ਸੀਮਟ ਤਿਆਰ ਕਰਵਾਇਆ ਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਸਪੈਸ਼ਲ ਸੀਮਟ ਤਿਆਰ ਕਰਵਾਇਆ। ਸੱਤ ਚੀਜ਼ਾਂ ਬਣਾਈਆਂ ਪਾਈਆਂ ਵਿੱਚ, ਮਹਾਂ ਦੀ ਦਾਲ, ਮੇਥੇ, ਮੁੰਜ ਬਗੜ ਦਾ ਬਾਣ, ਇਹਦੇ ਵਿੱਚ ਪਾਇਆ ਚੂਨਾ, ਇਹਦੇ ਵਿੱਚ ਪਾਇਆ ਸੀਰਾ, ਇਹਦੇ ਵਿੱਚ ਪਾਈ ਰੇਤਾ। ਇਹ ਸੱਤ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਫਿਰ ਦਰਬਾਰ ਸਾਹਿਬ ਦੀ ਇਮਾਰਤ ਤਿਆਰ ਕਰਵਾਈ ਗਈ। ਜਦੋਂ ਇਮਾਰਤ ਤਿਆਰ ਹੋ ਗਈ, ਸਿੱਖਾਂ ਨੇ ਪੁੱਛਿਆ, ਸਤਿਗੁਰੂ ਜੀ, ਇਮਾਰਤ ਤਿਆਰ ਹੋ ਗਈ ਹੈ, ਇਸ ਇਮਾਰਤ ਦਾ ਨਾਂ ਤੁਹਾਡੇ ਨਾਂ ਤੇ ਰੱਖ ਦਈਏ? ਗੁਰੂ ਅਰਜਨ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਕਹਿੰਦੇ, ਨਹੀਂ, ਇਹ ਜਿਹਦਾ ਘਰ ਹੈ ਉਹਦੇ ਨਾਂ ਤੇ ਇਹ ਘਰ ਦਾ ਨਾਂ ਰੱਖਣਾ ਚਾਹੀਦਾ ਹੈ। ਕਹਿੰਦੇ, ਮਹਾਰਾਜ ਜੀ, ਤੁਸੀਂ ਤਿਆਰ ਕਰਵਾਈ ਹੈ, ਤੁਹਾਡਾ ਹੀ ਘਰ ਹੈ। ਮਹਾਰਾਜ ਕਹਿੰਦੇ, ਕੋਈ ਨਹੀਂ, ਸਾਡਾ ਤਾਂ ਹੈ, ਪਰ ਮਾਲਕ ਦਾ ਨਾਂ ਹੋਣਾ ਚਾਹੀਦਾ ਹੈ, ਜਿਸ ਮਾਲਕ ਦਾ ਘਰ ਹੋਵੇ। ਕਹਿੰਦੇ, ਫਿਰ ਮਹਾਰਾਜ ਜੀ ਕੀ ਨਾਂ ਰੱਖੀਏ? ਕਹਿੰਦੇ, ਪਰਮਾਤਮਾ ਦਾ ਘਰ ਹੈ, ਹਰੀ ਦਾ ਘਰ ਹੈ, ਵਾਹਿਗੁਰੂ ਦਾ ਘਰ ਹੈ, ਅੱਲਾ ਦਾ ਘਰ ਹੈ, ਤੇ ਨਾਂ ਵੀ ਪਰਮਾਤਮਾ ਦਾ ਹੀ ਚਾਹੀਦਾ। ਨਾਂ ਵੀ ਰੱਖਿਆ ਹਰੀ ਮੰਦਰ। ਜੇ ਛੇਵੇਂ ਪਾਤਸ਼ਾਹ ਨੇ ਬੁੰਗੇ ਦੀ ਸਿਰਜਣਾ ਕਰਵਾਈ ਤਾਂ ਫਿਰ ਸਿੱਖਾਂ ਨੇ ਪੁੱਛਿਆ, ਮਹਾਰਾਜ ਜੀ, ਤੁਹਾਡੇ ਨਾਂ ਤੇ ਨਾਂ ਰੱਖ ਦਈਏ? ਛੇਵੇਂ ਪਾਤਸ਼ਾਹ ਕਹਿੰਦੇ, ਜਿਹਦਾ ਤਖਤ ਹੈ ਨਾ, ਉਹਦੇ ਨਾਂ ਤੇ ਹੀ ਤਖਤ ਦਾ ਨਾਂ ਹੋਣਾ ਚਾਹੀਦਾ ਹੈ। ਕਹਿੰਦੇ, ਮਹਾਰਾਜ, ਕਿਹਦਾ ਤਖਤ ਹੈ? ਕਹਿੰਦੇ, ਅਕਾਲ ਦਾ। ਨਾਂ ਵੀ ਰੱਖਿਆ ਅਕਾਲ ਤਖਤ। ਜੇ ਭਗਤੀ ਦਾ ਘਰ, ਉਹ ਵੀ ਪਰਮਾਤਮਾ ਦੇ ਨਾਂ ਤੇ ਹਰੀ ਮੰਦਰ, ਤੇ ਜੇ ਸ਼ਕਤੀ ਦਾ ਘਰ, ਉਹ ਵੀ ਪਰਮਾਤਮਾ ਦੇ ਨਾਂ ਤੇ ਅਕਾਲ ਤਖਤ। ਉਸ ਧਰਤੀ ਤੇ ਬਾਬਾ ਬੁੱਢਾ ਜੀ ਨੇ ਟੋਕਰੀ ਢੋਈ ਹੈ। ਜਿਸ ਧਰਤੀ ਤੇ ਰਹਿਮਤਾਂ ਵਰਸੀਆਂ ਨੇ, ਉਸ ਧਰਤੀ ਤੇ ਮੱਸੇ ਰੰਘੜ ਨੇ ਦਰਵਾਜ਼ੇ ਖੋਲ੍ਹ ਕੇ, ਪਲੰਘ ਡਾਹ ਕੇ ਸ਼ਰਾਬ ਦੇ ਦੌਰ ਚਲਾ ਦਿੱਤੇ ਗਏ। ਸਮੇਂ-ਸਮੇਂ ਤੇ ਦਰਬਾਰ ਸਾਹਿਬ ਤੇ ਬੜੇ ਹਮਲੇ ਹੋਏ। ਅੱਠ ਹਮਲੇ ਬੜੇ ਜ਼ਬਰਦਸਤ ਹੋਏ ਨੇ। ਦੋ ਹਮਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਹੀ ਹੋ ਗਏ ਸਨ, ਸੁਲਮੀ ਖਾਂ ਤੇ ਸੁਲਹੀ ਖਾਂ ਵੱਲੋਂ। ਇਹ ਮੱਸੇ ਰੰਘੜ ਨੇ ਵੀ ਬੜਾ ਕਹਿਰੀ ਹਮਲਾ ਕੀਤਾ ਹੈ ਦਰਬਾਰ ਸਾਹਿਬ ਤੇ। ਐਲਾਨ ਕਰ ਦਿੱਤਾ, ਮੱਸਾ ਮੰਡਿਆਲੇ ਵਾਲਾ ਚੌਧਰੀ ਇਲਾਕੇ ਦਾ ਜੋ ਖਾਲਸੇ ਦਾ ਵੈਰੀ, ਵੱਡਾ ਮੱਤਾ ਹੰਕਾਰ ਦਾ, ਪਾਪੀ ਦੁਰਾਚਾਰੀ ਤੇ ਜੁਆਰੀ ਮਾੜੀ ਮੱਤ ਵਾਲਾ, ਪਰਜਾ ਵਿਰੋਧੀ ਤੇ ਪੁਜਾਰੀ ਸਰਕਾਰ ਦਾ, ਧੱਕੇਬਾਜ਼, ਧਾੜਵੀ, ਲੁਟੇਰਾ, ਭੈੜਾ, ਦਗੇਬਾਜ਼, ਦੁਸ਼ਮਣ ਨੇਕ ਦਾ, ਮਿੱਤਰ ਬਦਕਾਰ ਦਾ, ਬਦੀਆਂ ਦਾ ਗਾਹਕ, ਪਰਹੇਜ਼ਦਾਰ ਨੇਕੀਆਂ ਤੋਂ, ਉਹ ਰੱਬ ਦੀ ਜਗ੍ਹਾ ਤੋਂ ਏ ਸ਼ੈਤਾਨ ਨੂੰ ਚਿਤਾਰਦਾ। ਐਸਾ ਮੱਸਾ ਰੰਘੜ, ਇਹਨੇ ਐਲਾਨ ਕਰ ਦਿੱਤਾ, ਢਿੰਡੋਰਾ ਪਿਟਵਾ ਦਿੱਤਾ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਕਿ ਮੈਂ ਇਲਾਕੇ ਦੇ ਵਿੱਚੋਂ ਸਿੱਖ ਖਤਮ ਕਰ ਦਿੱਤੇ ਨੇ, ਉਹਨਾਂ ਦੇ ਦਰਬਾਰ ਸਾਹਿਬ ਦੇ ਵਿੱਚ ਸਰੋਵਰ ਨੂੰ ਪੂਰਨਾ ਸ਼ੁਰੂ ਕਰ ਦਿੱਤਾ ਹੈ। ਮੈਂ ਜਿੱਥੇ ਸਿੱਖਾਂ ਨੇ ਬਾਣੀ ਪੜ੍ਹੀ ਹੈ, ਕੀਰਤਨ ਕਰਦੇ ਸਨ, ਉਸ ਸਥਾਨ ਤੇ ਕਹਿੰਦਾ ਮੈਂ ਪਲੰਘ ਡਾਹ ਕੇ ਸ਼ਰਾਬ ਦੇ ਦੌਰ ਚਲਾਵਾਂਗਾ, ਉੱਥੇ ਵੇਸਵਾ ਨਚਾਵਾਂਗਾ। ਸਾਰਿਆਂ ਇਲਾਕੇ ਨੂੰ ਸੱਦਾ ਪੱਤਰ ਹੈ ਵੀ ਤੁਸੀਂ ਵੀ ਆ ਕੇ ਵੇਖੋ ਮੱਸਾ ਕੀ ਕਹਿਰ ਕਰ ਰਿਹਾ।
ਲਾਗੇ ਹੀ ਇੱਕ ਪਿੰਡ ਹੈ ਕੰਗਾ, ਕੰਗਾ ਦਾ ਰਹਿਣ ਵਾਲਾ ਗੁਰਸਿੱਖ ਹੈ ਭਾਈ ਬਲਾਕਾ ਸਿੰਘ। ਇਹਨੇ ਵੀ ਜਦੋਂ ਇਹ ਢੰਡੋਰਾ ਸੁਣਿਆ, ਇਹਨੇ ਦੇਖਿਆ ਵੀ ਮੈਂ ਵੀ ਦੇਖਾਂ ਕੀ ਹੋ ਰਿਹਾ ਹੈ। ਇਹਨੇ ਭੇਸ ਬਦਲਿਆ, ਭੇਸ ਬਦਲ ਕੇ ਜਾ ਪਹੁੰਚਿਆ ਦਰਬਾਰ ਸਾਹਿਬ ਦੇ ਵਿੱਚ। ਜਾ ਕੇ ਕੀ ਵੇਖ ਰਿਹਾ ਹੈ? ਜਿਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸੀ, ਉਸ ਸਥਾਨ ਤੇ ਮੱਸੇ ਨੇ, ਰੰਗੜ ਨੇ ਪਲੰਘ ਡਾਹਿਆ ਹੈ। ਜਿਸ ਸਥਾਨ ਤੇ ਇਲਾਹੀ ਬਾਣੀ ਦੇ ਜਾਪ ਹੁੰਦੇ ਸਨ, ਉਸ ਸਥਾਨ ਤੇ ਵੇਸਵਾ ਨੱਚ ਰਹੀ ਹੈ, ਗੰਦੇ ਦੋਹਰੇ ਗਾ ਰਹੀ ਹੈ। ਭਾਈ ਬਲਾਕਾ ਸਿੰਘ ਦਾ ਤੇਗ ਨੂੰ ਹੱਥ ਪਿਆ ਏ। ਨਾਲ ਹੀ ਇਹਦਾ ਇੱਕ ਸਾਥੀ ਹੋਰ ਬਜ਼ੁਰਗ ਆਇਆ ਸੀ। ਉਹ ਕਹਿੰਦਾ, ਬਲਾਕਾ ਸਿਆਂ, ਇੱਥੇ ਹੀ ਰੁਕ ਜਾ। ਕਹਿੰਦਾ, ਸਿੰਘ ਜੀ, ਉਹ ਸ਼ਮਾ ਜਲਦੀ ਹੋਵੇ ਤਾਂ ਪਤੰਗਾ ਮੂੰਹ ਫੇਰ ਕੇ ਚਲੇ ਜਾਵੇ। ਸਾਡੇ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋ ਰਹੀ ਹੈ ਤੇ ਮੈਂ ਸਿੱਖ ਹੋ ਕੇ ਇਹ ਕਿਵੇਂ ਬਰਦਾਸ਼ਤ ਕਰ ਲਵਾਂ? ਕਹਿੰਦੇ, ਬਲਾਕਾ ਸਿਆਂ, ਉਹ ਜੇ ਤੂੰ ਇੱਕ ਦੋ ਬੰਦੇ ਨੂੰ ਮਾਰ ਵੀ ਦਿੱਤੇ, ਬਹੁਤਾਤ ਗਿਣਤੀ ਹੈ, ਤੂੰ ਸ਼ਹੀਦ ਹੋ ਜਾਵੇਂਗਾ। ਕਹਿੰਦਾ, ਜੀ ਮੈਂ ਸ਼ਹੀਦੀ ਤੋਂ ਡਰਦਾ ਨਹੀਂ। ਕਹਿੰਦਾ, ਤੂੰ ਸ਼ਹੀਦ ਹੋ ਗਿਆ, ਇਹ ਸ਼ਰਾਬ ਦੇ ਦੌਰ, ਇਹ ਬੇਅਦਬੀ ਇਸੇ ਤਰ੍ਹਾਂ ਚੱਲਦੀ ਰਹੇਗੀ, ਇਹਨੂੰ ਠੱਲ੍ਹ ਨਹੀਂ ਪਵੇਗੀ। ਤੂੰ ਇਸ ਤਰ੍ਹਾਂ ਕਰ, ਸਿੰਘਾਂ ਦਾ ਕੋਈ ਜੁਝਾਰੂ ਜਥਾ ਲੱਭ ਬੀਕਾਨੇਰ ਦੀ ਧਰਤੀ ਦੇ ਉੱਤੇ, ਉਸ ਜਥੇ ਨੂੰ ਜਾ ਕੇ ਖਬਰ ਦੇ, ਉਹ ਜਥਾ ਆਵੇਗਾ, ਇਹਨਾਂ ਦੁਸ਼ਟਾਂ ਦਾ ਨਾਸ਼ ਕਰੇਗਾ। ਬਲਾਕਾ ਸਿੰਘ ਨੂੰ ਗੱਲ ਸਮਝ ਆਈ। ਬਲਾਕਾ ਸਿੰਘ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਸੀਸ ਨਿਵਾ ਕਰਕੇ ਤੁਰ ਪਿਆ ਏ ਵੀ ਮੱਸਾ ਰੰਘੜ ਹੋ ਗਿਆ ਜਦ ਫੌਜਾਂ ਦਾ ਵੀਰ, ਉਹ ਕਹਿਰ ਕਮਾਵਣ ਵਾਸਤੇ ਚਾੜ੍ਹਿਆ ਚੱਲੇ ਤੀਰ। ਉਹਨੇ ਹੱਦ ਮੁਕਾ ਕੇ ਜ਼ੁਲਮ ਦੀ ਵੀ ਕੀਤੇ ਬਿਲ ਦਲਗੀਰ। ਉਹਨੇ ਜਿਹੜਾ ਆਕੀ ਵੇਖਿਆ ਵੀ ਉਹਨੂੰ ਪਾਏ ਜੰਜੀਰ। ਉਹ ਹਰਮੰਦਰ ਵਿੱਚ ਬਹਿ ਗਿਆ ਵੀ ਮੰਜਾ ਡਾਹਵੇ ਪੀਰ। ਉਹਨੇ ਨਾਲ ਬਹਾਏ ਆਪਣੇ ਵੀ ਸਾਥੀ ਖੈਰ ਖਮੀਰ। ਉੱਥੇ ਚੱਲਿਆ ਦੌਰ ਸ਼ਰਾਬ ਦਾ ਤੇ ਭਰ ਭਰ ਪੀਣ ਅਬੀਰ। ਉੱਥੇ ਨੱਚੀ ਆ ਕੇ ਵੇਸਵਾ ਵੀ ਪਾਪਾਂ ਦੀ ਤਸਵੀਰ। ਉਹ ਗੰਦੇ ਦੋਹਰੇ ਗਾਵਦੀ ਵੀ ਦੇ ਦੇ ਨਾਲ ਨਜ਼ੀਰ। ਉੱਥੇ ਹਰ ਕੋਈ ਹੁੱਕਾ ਪੀਵਦਾ ਵੀ ਖਾਂਸੀ ਦੀ ਤਾਸੀਰ। ਉੱਥੇ ਭੇਸ ਬਦਲ ਕੇ ਵੇਖਦੇ ਵੀ ਕਲਗੀਧਰ ਦੇ ਵੀਰ। ਵੀ ਅੱਗ ਲੱਗ ਗਈ ਉਹਨਾਂ ਨੂੰ ਤੇ ਕਾਲਜੇ ਵੱਜ ਗਏ ਤੀਰ। ਉਹ ਕਹਿੰਦੇ ਲੱਭੀਏ ਖਾਲਸਾ ਵੀ ਕਰਕੇ ਕੋਈ ਤਦਬੀਰ। ਜਾਂ ਪਹੁੰਚੇ ਬੀਕਾਨੇਰ ਨੂੰ ਵੀ ਨਦੀਆਂ ਨਾਲੇ ਤੀਰ। ਉਹਨਾਂ ਬੁੱਢਾ ਸਿੰਘ ਦੇ ਜਥੇ ਨੂੰ ਵੀ ਲਿੱਤਾ ਲੱਭ ਅਖੀਰ। ਉਹਨਾਂ ਫਤਿਹ ਬੁਲਾਈ ਗੱਜ ਕੇ ਤੇ ਡੋਲ੍ਹਿਆ ਅੱਖੀਓਂ ਨੀਰ। ਜਿਵੇਂ ਬਲਾਕਾ ਸਿੰਘ ਬੀਕਾਨੇਰ ਦੀ ਧਰਤੀ ਤੇ ਜਾ ਕੇ ਹਰਮੰਦਰ ਸਾਹਿਬ ਦੇ ਹਾਲ ਦੱਸਦਾ ਏ, ਢਾਡੀ ਜਥਾ ਇਉਂ ਪਿਆ।
ਹੰਝੂ ਕੇਰ ਕੇ ਕਿਹਾ ਬਲਾਕਾ ਸਿੰਘ ਨੇ, ਹੰਝੂ ਘੇਰ ਕੇ ਕਿਹਾ ਬਲਾਕਾ ਸਿੰਘ ਨੇ, ਘੇਰ ਕੇ ਕਿਹਾ ਬਲਾਕਾ ਸਿੰਘ ਨੇ, ਘੇਰ ਕੇ ਕਿਹਾ ਬਲਾਕਾ ਸਿੰਘ ਨੇ, ਕੀ ਪੰਜਾਬ ਦਾ ਹਾਲ ਸਿੰਘੋ। ਅੰਮ੍ਰਿਤਸਰ ਹਰਮੰਦਰ ਦੇ ਵਿੱਚ ਬੈਠਾ, ਅੰਮ੍ਰਿਤਸਰ ਹਰਮੰਦਰ ਦੇ ਵਿੱਚ ਬੈਠਾ, ਅੰਮ੍ਰਿਤਸਰ ਹਰਮੰਦਰ ਦੇ ਵਿੱਚ ਬੈਠਾ, ਵਿੱਚ ਬੈਠਾ, ਹਾਂ ਬਈ ਵਿੱਚ ਬੈਠਾ, ਅੰਮ੍ਰਿਤਸਰ ਹਰਮੰਦਰ ਦੇ ਵਿੱਚ ਬੈਠਾ, ਘਟਾ ਕੇ ਬਾਣ ਘਟਾ ਕੇ ਮੱਸਾ ਚੰਡਾਲ ਸਿੰਘੋ।